दोनों जाने बिना सरकारी सरकारी रोको करो मुडल करिए ਉਹ ਬੋਮਲੇ ਜੀ ਜਾਣਨ ਹੈ ਅਜ ਜਾਨ ਕੱਢ ਕੇ ਮੇਰੇ ਤੇ 11000 ਰੁਪਏ ਦੇਤਾ ਮੈਨੂੰ ਕੀ ਕਰ ਆਈ ਸਾਨੂੰ ਵੀ ਜਾਨਾ ਨੇ ਜਾਨ ਸਾਡਾ ਕੀ ਟੱਕਿਆ ਹੈ ਮੈਂ ਤੁਹਾਨੂੰ ਕਹਿ ਕੇ ਇਹ ਕਿ ਸੱਤ ਦਾ ਦੋ ਮੈਂ ਜਾਣੀ ਵੀ ਇੱਕ ਉਹਦੇ ਪਾਸੇ ਕਰ ਦੇ ਪਾਸੇ ਕਰਵਾ ਉਹਦੇ ਪਾਸੇ ਕਰੀ ਜੁਨੇ ਕਰ ਲੋ ਗੱਲ ਜਾਨ ਕੱਢ ਕੇ ਮੁਕੇਗਾ இதுதான் குறித்து திரு ராம்நாத் கோவிந்த் கூறியுள்ளார் ਚੱਕਰੀ ਇਹ ਜੀ ਅਸੀਂ 25 ਸਾਲ ਤੋਂ ਮਨੀ ਕਰਨ ਲਈ ਬਸਾਂ ਪੰਜਾਬ ਤੋਂ ਲੈ ਕੇ ਜਾ ਰਹੇ ਹਾਂ ਅੱਜ ਪਹਿਲੀ ਵਾਰ ਅੱਜ ਤੋਂ 3 ਹਫ਼ਤੇ ਪਹਿਲਾਂ ਵੀ ਇੱਕ ਬੱਸ ਗਈ ਕੋਈ ਰੋਕ ਟੋਕ ਨਹੀਂ ਹੋਈ ਕੋਈ ਮੈਡਮ ਆਏ ਦੇ ਨਵੇਂ ਆਟੋ ਉਹਨਾਂ ਨੇ ਅੱਜ ਸਾਡੀ ਬੱਸ ਰੋਕੀ ਹੈ ਬੱਸ ਦੇ ਕਾਗਜ਼ ਪੂਰੇ ਨੇ ਪਰਮਿਟ ਪੂਰਾ ਹੈ ਟੈਕਸ ਪੂਰੇ ਨੇ ਹਰ ਚੀਜ਼ ਪੂਰੀ ਫਿਰ ਵੀ ਬੱਸ ਰੋਕੀ ਗਈ ਹੈ ਕਿਸ ਕਾਰਨ ਕਰਕੇ ਪਹਿਲਾਂ ਰੂਲ ਕਟਿਆ ਗਿਆ ਜਿੰਦਗੀ ਦੇ ਹਿਮਾਚਲ ਚ ਕਿ ਸਾਰੀ ਸੰਗਤ ਦੀ ਲਿਸਟ ਬਣਾਓ ਲਿਸਟ ਜੇਕਰ ਉਹਨਾਂ ਨੂੰ ਦੇ ਦਈਏ ਹੁਣ ਆਵਾਜ਼ ਦੇ ਰਹੇ ਨੇ ਜੀ ਇਹ ਤੇ ਉਮਰ ਕਿਉਂ ਨਹੀਂ ਲਿਖੀ ਉਮਰ ਨਾਂ ਲਿਖਣ ਦਾ ਸਾਨੂੰ ਐਸੋਲੇ 25-25000 ਰੁਪਏ ਸਾਡੇ ਕੋਲ ਚਲਾਨ ਮੰਗਿਆ ਜਾ ਰਿਹਾ ਜੁਰਮਾਨਾ ਇਹ ਦੱਸੋ ਇਨੀ ਸੰਗਤ ਦਾ 10000 ਰੁਪਏ ਇਕੱਠੇ ਕਰਕੇ ਸੰਗਤ ਲੈ ਕੇ ਆਈ ਦੀ ਹੁਣ ਇਹਨਾਂ ਨੂੰ 25-25000 ਰੁਪਏ ਕਿੱਥੋਂ ਦੇਈਏ ਡੀਸੀ ਸਾਹਿਬ ਦੀ ਕੋਲ ਆਈ ਹੈ ਮੈਡਮ ਨੂੰ ਕਿ ਇਹਨਾਂ ਨੂੰ ਸੰਗਤ ਨੂੰ ਜਾਣ ਦੋ ਜੋ ਟੈਕਸ ਬੰਦਾ ਲੈ ਲੋ ਮੈਡਮ ਨੇ ਫਿਰ ਚੱਕੇ ਨਾਲ ਚਲਾਨ ਕੱਟ ਕੇ ਸਾਡੇ ਅੱਜ 15-15000 ਦੇ ਚਲਾਨ ਸਮਾ ਦਿੱਤੇ ਤੇ ਬੇਨਤੀ ਹੈ ਹਮਾਚਲ ਸਰਕਾਰ ਨੂੰ ਇਹਦਾ ਕੋਈ ਹੱਲ ਕਰੋ ਜੇਕਰ ਪੰਜਾਬੀ ਆਣਾ ਇੱਥੇ ਬੰਦ ਹੋ ਜਨ ਇੱਥੇ ਕੋਈ ਹੱਲ ਕਿਸੇ ਦਾ ਨਹੀਂ ਕਿਸੇ ਦਾ ਕਾਰੋਬਾਰ ਨਹੀਂ ਹਮਾਚਲ